ਹੋਰ ਵੀਰ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦਾ ਬਲੌਗ ਆਪਣਾ ਸ਼ੁਰੂ ਹੋ ਗਿਆ। ਅੱਜ ਦੇ ਵੀ ਜਿਹੜੇ ਕੰਮ ਕਾਜ ਇਦਾਂ ਹੀ, ਇੱਕ ਤੇ ਤੜਕੇ ਤੜਕੇ ਅੱਜ ਬੰਦੇ ਜਿਹੜੇ ਆਪਣੇ ਛੁੱਟੀ ਮਾਰ ਗਏ ਸਾਰੇ ਹੀ। ਤੇ ਭਾਈ ਅੱਜ ਫੋਰਡ ਨੂੰ ਮਾਰਨ ਦਾ ਗਰੀਸ। ਇਹਦੇ ਨਾਲ ਦੇ ਸੀ ਨਾ ਆਪਣੇ ਕੋ ਪਹਿਲਾਂ, ਹਨਾ, ਛੱਤੀ ਸੌ ਫੋਰਡ ਇਹਨੇ ਬਾਬਾ।
ਚੱਲ।
ਨਹੀਂ ਤੇ ਇਹਦੇ ਮਗਰ ਮੈਂ ਪਾਵਾਂ ਮਸ਼ੀਨ?
ਨਹੀਂ ਨਹੀਂ, ਕੋਈ
ਲਿਫਟ ਲੁਫਟ ਚੰਗੀ ਦੇ।
ਇਹਨੇ ਥੋੜੇ ਮੋੜ ਕੱਟਣੇ ਆ।
ਹੂੰ।
ਪੰਪ ਤੇ ਥੋੜੇ ਮੋੜ ਕੱਟਣੇ ਆ, ਉੱਤੇ ਜਾ ਕੇ ਕੱਟਣੇ।
ਹੂੰ।
ਚੱਲ ਆਪਾਂ ਪਾਈਏ ਨਜ਼ਰ ਮਗਰ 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 ਕੱਸ ਕੇ।
ਪਾ ਕੇ ਵੇਖੋ, ਰੈਲਾ ਹੋ ਜਾਣਾ ਏ।
ਹੋ ਗਿਆ ਰਲਾ ਸਮਝ ਗਏ। ਅਸੀਂ ਵੀ ਆਣਾ ਕੰਮ ਕਰਨਾ ਹੀ
ਹੂੰ।
ਜੱਦਾ ਬਣਾ vlog, ਮੁੰਡਾ ਨਹਾ ਕੇ ਆਇਆ ਸੀ।
ਨਾ ਕੇ ਕੀ ਕਿੱਦਾਂ ਸਾਡਾ ਯਾਰ, ਹੁਣ ਬੰਦਿਆਂ ਹੁਣੋਂ ਹੀ ਆ, ਹੁਣ ਕੀ ਕਰਾਂ। ਕੀ ਨਹੀਂ ਆਉਣ ਡਈ?
ਸੈਟਿੰਗ ਹੀ ਨਹੀਂ ਆਉਂਦੀ ਹਲੇ ਤੁਹਾਡੀ ਤੇ ਪਹਿਲਾਂ ਵੱਧੋ ਵੱਧੋ ਤੇ ਨਹੀਂ।
ਵੱਜ ਗਿਆ ਹੁਣ ਸਮਝ ਲਾ। ਤੂੰ ਹੁਣ ਅੱਜ ਜਾਣਾ ਵਾ? ਇੱਕ ਇਹ ਆਂਦਾ ਮੈਂ ਮੇਲੇ ਜਾਣਾ, ਨਾਲ ਟਰੈਕਟਰ ਵੀ ਖੜਨਾ। ਤੇ ਗੁਰੂ ਟਰਬੋ ਟਰੈਕਟਰ ਹੀ ਨਿਕਾਲ ਲਿਆਉਂਦੇ, ਉੱਥੇ ਦਾ ਕੰਮ ਕੀ?
ਟਰਬੋ ਦਾ ਕੰਮ ਹੈਗਾ ਸੀ, ਉੱਥੇ ਤੇਲ ਤੂਲ ਲੈ ਜਾਈਦਾ ਸੀ।
ਤੇਲ ਤੇ ਲੈ ਜਾਈਦਾ। ਹੁਣ ਤੂੰ ਦੱਸ ਵੀ ਅਸੀਂ ਖਾਦ ਖੜਨੀ ਆ ਤੇ ਕਿਹਦੇ ਨਾਲ ਖੜਨੀ, ਦੱਸ। ਆਲੂਆਂ ਦਾ ਆਪਣਾ ਸੀਜ਼ਨ ਖਤਮ ਹੋ ਗਿਆ ਹੋਣਾ ਨਾ, ਬਸ ਆਹ ਵੀਹ ਬੋਰੀਆਂ ਰਹਿ ਗਈਆਂ।
ਓਏ ਰਹਿ ਗਏ ਖਾਣ ਦੀ ਰੱਖੀਆਂ, ਦੂਜੀ ਸਾਰਾ ਲੈ ਗਿਆ।
ਜਿਹੜਾ ਬਾਕੀ ਸਾਰਾ ਆਪਾਂ ਵਪਾਰੀ ਨੂੰ ਵੇਚਤਾ ਆਲੂਆਂ ਦਾ ਮਾਲ। ਬਹੁਤ ਵਧੀਆ ਗ੍ਰੇਡਿੰਗ ਕੀਤੀ ਆ।
ਯਾਰ ਇੱਦਾਂ ਗੱਲ ਤੋੜ ਕਰਦਾ।
ਤਿੰਨਾਂ ਕੁ ਦਿਨਾਂ ਦੇ ਵਿੱਚ ਸਾਰਾ ਕੰਮ ਆਪਾਂ ਨਿਬੇੜਤਾ ਆਲੂ ਦਾ।
ਤਿੰਨਾਂ ਦਿਨਾਂ ਸਾਰੇ ਪੁੱਟ ਕੇ ਆਲੂ ਤੇ ਸਟੋਰ 'ਚ ਲਾ ਕੇ ਤੇ ਬਾਕੀ ਵਾਧੇ ਖਾਣ ਦੀ ਰੱਖ।
ਸਟੋਰ ਕਰਦੇ ਆ ਤੇ ਹੁਣ ਵਾਧੇ ਆਪਾਂ ਵੀਹ ਬੋਰੀਆਂ ਖਾਣ ਲਈ ਰੱਖ ਲਈਆਂ, ਇਹ ਵੀ ਲਾ ਦੀਆਂ ਸਟੋਰ 'ਚ ਹੁਣ।
ਇਹ ਸਟੋਰ 'ਚ ਲੱਗ ਗਈਆਂ।
ਇਹ ਵੀ ਲੱਗ ਗਈਆਂ ਕਿੰਡਿਆਂ ਵਾਲੇ ਸਟੋਰ 'ਚ। ਚੱਲ ਆ ਨਿੱਕੀ ਟਰਾਲੀ ਨਾਲ ਬੈਗ ਹੁਣ ਮਾਣਿਆ ਨੂੰ। ਚੱਲ ਆ ਛੱਡੇ।
ਚੱਲ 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 ਚੱਲ, ਕੰਮ ਕਰ ਲੱਗਾ ਮਾੜਾ ਚੜੀ ਚੜੀ।
ਨਹੀਂ, ਉਹਦਾ ਕਿੱਥੇ ਰੋਕਾ, ਉਹਨੂੰ ਚਾਬੀ ਨਹੀਂ ਕੋਈ ਲੱਭਣ ਡਈ। ਗਾਲਾਂ ਆਪਾਂ ਚਾਬੀ ਤੈਨੂੰ ਦੇ ਦਿੰਦੇ ਆ ਤੇ ਚਾਬੀਆਂ ਵੇ ਤੇ ਝੋਲੀ ਕਿੱਥੇ ਆਪਣੀ ਹੋਈ ਆਈ ਦੇ ਵਿੱਚ ਝੋਲੀ ਫੜ ਲਾ। ਚੱਲਿਆ ਆਈ ਇਧਰੇ ਨੇ ਕਿਤੇ ਲਕੋਈਆਂ ਜਾਪਦੀਆਂ ਮੈਨੂੰ।
ਨਹੀਂ ਕੋਈ, ਮੈਂ ਮਸ਼ੀਨ ਤੇ।
ਇਹ ਜਾਪਦਾ ਆਈ ਕਿ ਮਾਰ ਤੇ ਚੱਲਿਆ ਸੀ ਕੁੜੀ ਇੱਥੇ ਐ ਫਰਮ ਜਿਹਦੇ ਚਾਬੀਆਂ ਲਗਾਉਣੀਆਂ ਪੈਂਦੀਆਂ ਓਏ।
ਪਤਾ ਨਹੀਂ ਕਿਹੜੇ ਬੰਦੇ ਨੇ ਕਿੱਥੇ ਨੂੰ।
ਬਾਬੇ ਨੇ ਪਾ ਲਿਆ ਫੋੜ ਮਗਰ ਗਰੀਸ ਗਰੂਸ ਮਾਰ ਕੇ ਪੰਪ। ਅੱਜ ਅੱਜ ਫੋੜ ਦੀ ਟਰਾਈ ਲਊਗਾ। ਇਹਨੂੰ ਇੱਕ ਫੋੜ ਲੈ ਕੇ ਦੇਣਾ ਮੇਰੀ ਰੀਝ ਆ ਹੁਣ। ਬਾਬਾ ਛੋਏ ਫਾਰਮ ਟਰੈਕ ਸੱਠ ਇਹਨੂੰ ਲੈ ਕੇ ਦੇਣਾ, ਪਾਵਰ ਸਟੀਅਰਿੰਗ। ਇਹਦੀ ਰੀਝ ਪੂਰੀ ਕਰਨੀ, ਕਿਉਂਕਿ ਇਹ ਬੰਦਾ ਵਾ ਤਸੱਲੀ ਨਾਲ ਕੰਮ ਕਰਨ ਵਾਲਾ। ਜਿੱਦਾਂ ਕਟਾਈ ਕਟੂਈ ਪੂਰੀ ਹੋਵੇ, ਆਲੂਆਂ ਨੂੰ ਮਿੱਟੀ ਮੁੱਟੀ ਜਿਹੜੀ ਕਿੱਦਾਂ ਮੱਕੀ ਨੂੰ ਮਿੱਟੀ ਮੁੱਟੀ ਸਪਰੇਅ ਥਰੂ ਕਰਨੀ। ਪੰਜ ਸੌ ਪਝੱਤਰ ਨੂੰ ਤੇ ਆਂਦਾ ਇਹ ਕੋਈ ਹਾਲ ਨਹੀਂ, ਦੀ ਕਟਾਈ ਬੜੀ ਥੋੜੀ ਆ। ਜਾਂਦੇ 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 ਆਉਂਦੇ। ਓ ਸਪਰੇਅ ਮੱਕੀ ਨੂੰ ਸ਼ੁਰੂ ਕਰਨ ਲੱਗੇ ਆ। ਵੀਹ ਵੀਹ ਮੈਗਨੀਸ਼ੀਅਮ ਤੇ ਜਿੰਕ, ਇਹ ਤਿੰਨੇ ਦਵਾਈਆਂ ਰਲਾ ਕੇ ਇੱਕ ਸਪਰੇਅ ਕਰਾਂਗੇ ਇਹਨੂੰ, ਤੇ ਬਾਅਦ ਦੇ ਵਿੱਚ ਜੋ ਰਿਜ਼ਲਟ ਹੋਊ ਤੁਹਾਡੇ ਨਾਲ ਸ਼ੇਅਰ ਕਰੀ ਜਾਵਾਂਗੇ। ਹੁਣ ਅੱਜ ਕਰਦੇ ਆ ਇੱਕ ਬੰਨੇ ਸਪਰੇਅ ਸ਼ੁਰੂ ਕਰਨੇ, ਇੱਕ ਬੰਨੇ ਮਿੱਟੀ ਲਾਉਣ ਡੇ ਮੱਕੀ ਨੂੰ, ਫਿਰ ਉਤੋਂ ਪਾਣੀ ਲਾਵਾਂਗੇ। ਇਹ ਵੀਰ ਜੀ ਆਪਣਾ ਵਾ ਰੇਜਰ ਤੇ ਮਾਰਕੇ ਦਾ ਮਿਸ਼ਰਣ। ਇੱਕ ਪਹਿਲਾਂ ਜਦੋਂ ਆਪਾਂ ਆਲੂ ਬੀਜਦੇ ਹੁੰਦੇ ਸੀ ਤੇ ਉਦੋਂ ਆਪਾਂ ਪਹਿਲਾਂ ਲਾਉਂਦੇ ਹੁੰਦੇ ਸੀ ਮਾਰਕਾ, ਮਾਰਕੇ ਦੇ ਵਿੱਚ ਆਲੂ ਬੁੜੀਆਂ ਕੇਰਦੀਆਂ ਹੁੰਦੀਆਂ ਸੀ ਤੇ ਉਹਦੇ ਉੱਤੇ ਮੁੜ ਕੇ ਰੇਜਰ ਲੰਘਾ ਕੇ ਤੇ ਆਲੂ ਲਾਈਦੇ। ਹੁਣ ਉਹ ਤਕਨੀਕਾਂ ਬਦਲ ਗਈਆਂ। ਹੁਣ ਅਸੀਂ ਰੇਜਰ ਦੇ ਉੱਤੇ ਮਾਰਕੇ ਵਾਲੀ ਮਸ਼ੀਨ ਫਿੱਟ ਕੀਤੀ ਆ ਤੇ ਇਹਦੇ ਤੋਂ ਬਾਅਦ ਇਸ ਸਾਈਡ ਤੇ ਜੁਗਾੜ ਲਵਾਇਆ ਵਾ ਖਾਦ ਖਿਲਾਰਨ ਵਾਲਾ। ਜਿਹੜੀ ਮਾਰਕੇ ਵਾਲੀ ਮਸ਼ੀਨ ਸੀ ਉਹ ਰੇਜਰ ਦੇ ਨਾਲ ਫਿੱਟ ਕਰਕੇ ਤੇ ਜਿਹੜੀ ਖਾਦ ਵੀ ਆਟੋਮੈਟਿਕ ਆਪਣੇ ਆਪ ਪਾਈ ਜਾਂਦੀ ਆ। ਤੇ ਇਹਨੂੰ ਗੋਡੀ ਕਰ ਲਈ, ਫਾਲੇ ਲਵਾਏ ਅਗਲੇ ਬੰਨੇ, ਤੇ ਆ ਇਹਨੂੰ ਪਿਸਤੌਲ ਲੱਗਦੇ ਮ ਕੇਰਨ ਵਾਲੇ ਸਿੱਧੇ ਹੀ ਆ। ਉੱਤੋਂ ਖੁਰਲੀ ਆ ਸਿੱਧੀ, ਖੁਰਲੀ ਵਿੱਚ ਥੱਲੇ ਕੁੱਪੇ ਜਿਹੇ ਲਾ ਕੇ ਉਹਦੇ ਵਿੱਚ ਪਿਸਤੌਲ ਗਿੱਟਦੇ ਕੀਤੇ ਉਹਨਾਂ, ਤੇ ਖੁਰਲੀ ਜਿਹੜੀ ਜਿਹੜੀ ਖਾਦ ਵੱਧਦੀ ਘਟਦੀ, ਉਹ ਇਹਨਾਂ ਨਟਾਂ ਤੋਂ ਘਟਦੀ। ਇਹਨੂੰ ਤਾਂ ਠਾਂ ਚੁੱਕ, ਜਿੰਨਾ ਖੁਰਲੀ ਨੂੰ ਤਾਂ ਚੁੱਕੀ ਜਾਵਾਂਗੇ, ਖਾਦ ਜਿਹੜੀ ਆ ਉਹਨਾਂ ਪਿਸਤੌਲਾਂ ਨੇ ਵੱਧ ਸੁੱਟਣ ਡੈ ਪੈਣੀ। ਜਿੰਨਾ ਠਾਂ ਕਰੀ ਜਾਵਾਂਗੇ, ਉਨੀ ਪਿਸਤੌਲਾਂ ਨੇ ਘੱਟ ਸੁੱਟੀ ਜਾਣੀ। ਬਸ ਇਹਦੀ ਕੋਈ ਥਿਊਰੀ ਨਹੀਂ ਆ ਕਿ ਚੰਗੇ ਮਿਸਤਰੀ ਨੂੰ ਦਿਖਾ ਕੇ ਤੇ ਇਹ ਬਣ ਜਾਣਾ ਵਾ। ਤੇ ਜੇ ਕਿਤੇ ਇੱਧਰ ਸਾਡੇ ਇਲਾਕੇ 'ਚ ਗੇੜਾ ਵੱਜਾ ਤੇ ਆਮ ਹੀ ਕਬਾੜੀਆਂ ਦੁਕਾਨਾਂ ਤੇ ਰੇਜਰ ਤੇ ਮਾਰ ਕੇ ਪਏ ਆ, ਤੇ ਉਹ ਲੈ ਜਿਓ ਤੇ ਕਿਤੇ ਜਿੱਦਾਂ ਵੀ ਹੋਇਆ ਬਣਾ ਲਿਓ ਜੁਗਾੜ। ਬਸ ਆਹ ਹੀ ਸਿੰਪਲ ਇਹਦਾ ਕੰਮ, ਹੋਰ ਕੋਈ ਇਹਦੀ ਥਿਊਰੀ ਨਹੀਂ, ਕੋਈ ਕੁਛ ਨਹੀਂ। ਚਲੋ ਯਾਰ ਵੱਟੀਏ ਕੰਮ, ਕੰਮ ਦੀ ਤਿਆਰੀ ਕਰੀਏ।
ਕਹਿੰਦਾ ਤੂੰ ਕਿੱਦਾਂ, ਮੈਨੂੰ ਕਹਿੰਦਾ ਤੂੰ ਕਿਹੜੇ ਹਿਸਾਬ ਨਾਲ ਚੱਲਦਾ? ਮੈਂ ਕਿਹਾ ਉਹ ਉਹ ਭਾਊ ਭਾਊ ਵੀ ਲੱਗਦਾ ਉਹਦਾ
ਬਾਬਾ ਰੋਟੀ ਖਾਣੀ?
ਤੁਸੀਂ ਖਾ ਲਓ, ਮੈਨੂੰ ਇੱਕ ਵਾਰ ਟੈਂਕੀ ਭਰ ਦਿਓ, ਮੈਂ ਤੋਰਾਂ ਹਨਾ।
ਡੈਡੀ। ਮੈਂ ਕਿਹਾ ਉਹਦਾ ਡੈਡੀ ਮੇਰਾ ਭਾਊ ਵੀ ਲੱਗਦਾ ਵਾ।
ਤੁਸੀਂ ਖਾਂਦੇ ਰਹੋ। ਉਹ ਪਾਉਂਦਾ ਮਾਰ ਕੇ ਪੱਤੀ ਸਿੱਧੀ ਕਰ ਦੇ ਮੜੀ
ਮੈਂ ਕਿਹਾ ਲੱਗਾ ਰੋਲ ਲਾਈ ਇਹਨੇ, ਹੋਰ ਕੀ ਕਰਨਾ।
ਦਾ ਹੀ ਆ ਆੜੀ ਯਾਰ, ਨੰਗਾ ਆ ਕੇ ਪੈਰ ਚ ਮੁੜ ਕੇ ਆਖੇਗਾ ਬਲੀ ਮੰਗਦੀ ਆ।
ਪੈਰ ਲਾ ਨੱਪ ਦੇ। ਹੈ ਮਾਰ ਪੈਰ।
ਯਾਰ ਛੱਬਿਆ, ਸਿੱਧੇ ਕੰਮ ਕਰਾਇਆ ਕਰ ਬੰਦਿਆਂ ਨੂੰ, ਬੰਦਿਆਂ ਦਾ ਸਿੱਧੇ ਕੰਮ।
ਕਰ ਦੇਣਾ ਭਾਜੀ, ਕਰ ਦੇਣੇ, ਕਰ ਦੇਣੇ, ਕਰ ਦੇਣੇ ਭਾਜੀ, ਕਰ ਦੇਣੇ।
ਮਾਣਿਆ ਇੱਕ ਰਹਿ ਗਈ ਓਏ, ਤਾਂ ਬੱਧੀ ਨਹੀਂ ਰੱਸੀ, ਉਹ ਸਾਈਡ ਰਹਿ ਗਈ।
ਫਿਰ ਨਹੀਂ ਬੱਧੀ।
ਚਲੋ ਯਾਰ ਚੱਲੀਏ, ਚਲਾਈਏ ਕੰਮ।
ਉਹ ਸਹੀ ਆ ਟਿਕਾਣੇ ਤੇ ਆ ਉਹਨੂੰ ਫੜੀ ਚਾਹ ਬਲੱਟ ਪਾ ਦੇ।
ਚੱਲ
ਚਲੋ ਯਾਰ ਤੁਸੀਂ ਇੱਕ ਵਾਰ ਮਸ਼ੀਨ ਨੂੰ ਭਰ ਦਿਓ ਤੇ ਗੱਫਾ ਛਕ ਲਓ ਤੇ ਮੈਂ ਓਨਾ ਚਿਰ ਚਾਲੂ ਕਰਦਾ ਇਹਨੂੰ।
ਸੱਟ ਲਾ ਕੇ ਕਰ ਓਏ।
ਛੱਬਾ ਕਹਿੰਦੇ ਮੈਨੂੰ ਵਾਧੂ।
ਸ਼ੱਬਾ ਹਾਂ, ਹੋਰ ਕਰਦੇ ਥੋੜੀ ਜਿਹੀ।
ਤੇ ਜਦੋਂ ਮੋੜ ਤੇ ਭੰਦੇ ਨਹੀਂ ਟਾਂਡੇ।
ਨਹੀਂ ਨਹੀਂ
ਉਹ ਛੱਬਿਆ ਉਹ ਜਿਹੜਾ ਕਹਿੰ- ਜਿਹੜਾ ਕਹਿੰਦਾ।
ਨਾ ਨਾ ਕੁਛ ਨਹੀਂ ਪਨੀਂਦਾ।
ਓਏ ਪਈਆ ਨਹੀਂ ਘੁੰਮਦਾ, ਲੈ ਨਹੀਂ ਗਈ ਚੈਨ ਤੇ ਨਹੀਂ ਲੈ ਗਈ, ਚੈਨ ਲੈ ਗਈ।
ਚੈਨ ਵਿੱਚ ਚੜ ਗਈ ਲੜੀ। ਬੈ ਕਰ, ਬੈ ਕਰ,
ਹਾਂ, ਅਗਲੇ ਬੰਨੇ ਲੈ ਗਈ ਆ।
ਚੁੱਕ ਤਾਂ।
ਨਹੀਂ, ਥੱਲੇ ਰੱਖ ਕੇ ਪੈਣੀ ਸਗੋਂ।
ਹੁਣ ਗੁੱਚ ਵਾਲਾ।
ਹੁਣ ਦੁਪਹਿਰ ਦੀ ਚਾਹ ਚੂ ਪੀ ਕੇ ਤੇ ਮਸ਼ੀਨ 'ਚ ਖਾਦ ਮੋਗੀ ਲਾ ਕੇ। ਲਿਆਓ ਲਿਆਓ ਸ਼ੇਰੋ ਲਿਆਓ, ਕੰਮ ਖਿੱਚੀਏ ਕਰਦੇ। ਹੋਰ ਸੁਣਾਓ, ਸਾਰੇ ਵੀਰ ਠੀਕ ਠਾਕ ਹੋਵੋਗੇ? ਇਹਨੂੰ ਆਪਾਂ ਪਾਉਣ ਡਏ ਆ ਯਾਰ ਮੱਕੀ ਨੂੰ ਇੱਕ ਬੋਰਾ ਯੂਰੀਆ ਦਾ ਤੇ ਇੱਕ ਅੱਧਾ ਬੋਰਾ ਡੀਏਪੀ ਦਾ। ਬਸ ਇਹ ਦੋ ਚੀਜ਼ਾਂ ਛੱਟਾ ਦੇਣ ਡਏ ਸਾਡੇ ਯਾਰ। ਹਰ ਕਈ ਵੀਰ ਪੁੱਛਦੇ ਆ ਗੋਡੀ ਕਰਨ ਦਾ ਕੀ ਫਾਇਦਾ। ਵੀਰ, ਗੋਡੀ ਕਰਨ ਦਾ ਫਾਇਦਾ ਤਾਂ ਹੁੰਦਾ ਹੀ ਆ, ਤੁਹਾਨੂੰ ਪਤਾ ਜਦੋਂ ਵਿੱਚ ਹਲ ਹੁਲ ਲੰਘ ਜੇ ਤੇ ਕੁਛ ਨਾ ਕੁਛ ਫਾਇਦਾ। ਤੇ ਗੋਡੀ ਦੇ ਨਾਲ ਜੜ੍ਹਾਂ ਜੁੜਾਂ ਜਿਹੜੀਆਂ ਵੱਧ ਗਰੋਥ ਕਰਦੀਆਂ, ਮਿੱਟੀ ਮੁੱਟੀ ਟਾਈਟ ਹੁੰਦੀ ਉਹ ਢਿੱਲੀ ਹੋ ਜਾਂਦੀ। ਇੱਕ ਜਿਹੜੀ ਗੋਡੀ ਦੇ ਨਾਲ ਖਾਦ ਪੈਂਦੀ ਆ, ਉਹ ਫਿਰ ਐਂ ਜੜ੍ਹਾਂ ਦੇ ਵਿੱਚ ਲੱਗਦੀ ਆ।
ਚੱਲ ਲਿਆ ਫੜ ਕੇ ਆਪਣੇ ਦੂਜੇ ਕਈਆਂ ਕਿੱਥੇ ਆਪਣੇ ਕਈ ਤੇਰੀ ਉਹ ਉੱਥੇ ਲੱਗ ਪਏ ਉੱਥੋਂ ਲੱਗ ਪੈਣਾ ਇਹਨੇ ਇਹ ਨਾਲ ਨਾਲ ਤੁਰੇਗੀ।
ਤਜਰਬਾ ਕਰਕੇ ਵੇਖੋ। ਸਾਡੇ ਤੇ ਜ਼ਮੀਨਾਂ ਰੇਤ ਰੂਤ ਪਈ ਕਰਕੇ ਦੁਬਾਰਾ ਤਿਆਰ ਕਰਨ ਡਏ ਕਰਕੇ ਸਾਨੂੰ ਇਹ ਪੰਗੇ ਲੈਣੇ ਪੈਂਦੇ।
ਚੱਲ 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 ਕੱਢੀ ਜਾਂਦਾ
ਜਿਨ੍ਹਾਂ ਦੀਆਂ ਮੱਕੀਆਂ ਵਧੀਆ ਉਹ ਨਾ ਕਰੋ, ਬਾਕੀ ਵਧੀਆ ਪੈਲੀ 'ਚ ਵੀ ਇੱਕ ਵਾਰ ਤਜਰਬਾ ਕਰਕੇ ਵੇਖੋ ਕਿੰਨਾ ਵਾਧਾ ਝਾੜ, ਇਹਦੇ ਨਾਲ ਬੈਨੀਫਿਟ ਹੋਊਗਾ ਹੀ ਹਰ ਇੱਕ ਕਿਸਾਨ ਨੂੰ।
ਤੋਲਾ ਹੱਥ।
ਇਸ ਕਰਕੇ ਮੇਰੇ ਵੀਰ
ਨੌ ਹਜ਼ਾਰ ਰੁਪਇਆ ਮਹਿੰਗਾ
ਪੈ ਗਈ ਸਾਰੀ ਛੱਬੇ।
ਪੈ ਗਈ ਆ ਜੀ, ਪੈ ਗਈ ਆ ਸਾਹਿਬ ਜੀ, ਸਾਹਿਬ ਜੀ।
ਆ ਵੀਰ ਨੇ ਆਪਣੇ ਲਾਗੇ ਥੋੜ੍ਹੀ ਜਿਹੀ ਪੈਲੀ ਆ ਤੇ ਠੇਕੇ ਤੇ ਲਈ ਆ ਤੇ ਸਪਰੇਅ ਮਾਰਤੀ ਆਲੂਆਂ ਨੂੰ ਵੱਲਾਂ ਵੱਢਣ ਦੀ ਥਾਂ। ਉਹ ਗੁਰੂਆ ਸਾਰੇ ਹੀ ਆਲੂ ਪਟਾਕਾ ਮਾਰੀ ਜਾਂਦੇ, ਇਹ ਸਾਰੇ ਢੇਰ ਬਹਿ ਜਾਣੇ। ਤੇ ਇੱਕ ਉੱਤੋਂ ਠੇਕਾ ਭਰਿਆ, ਇੱਕ ਇੱਕ ਮੱਕੀ ਲੇਟ ਕਰ ਲਈ, ਇੱਕ ਉੱਤੋਂ ਲੇਬਰ ਨੂੰ ਪੈਸੇ, ਇੱਦਾਂ ਬੰਦਾ ਥੱਲੇ ਆ ਜਾਂਦਾ ਯਾਰ। ਤੇ ਜੇ ਇੱਕ ਦਿਹਾੜੀ ਵੱਲਾਂ ਵਢਾ ਲੈਂਦਾ ਲੇਬਰ ਲੂਬਰ ਲੱਭ ਕੇ ਘਾਲੋਂ, ਕਿਸੇ ਵੀ ਚੀਜ਼ ਦੀ ਜਿਹੜੀ ਘਾਲੋ ਆ ਨਾ, ਉਹ ਬੜੀ ਮਾੜੀ ਚੀਜ਼ ਹੈ। ਇਸ ਕਰਕੇ ਮੇਰੇ ਵੀਰ ਘਾਲੋ ਨਾ ਕਰਿਆ ਕਰੋ। ਕੋਈ ਵੀ ਕੰਮ ਆ, ਫਸਲ ਆ ਕੋਈ ਵੀ, ਉਹ ਫਸਲ 'ਤੇ ਜਿੰਨਾ ਚੜ੍ਹ ਕੇ ਰਹੋਗੇ ਉਨਾ ਹੀ ਵਧੀਆ ਹੋਊਗਾ। ਇੱਥੇ ਆਣ ਕੇ ਫਿਰ ਬੰਦਾ ਫੇਰ ਆਪਾਂ ਕਸੂਰ ਕੱਢਦੇ ਹਾਂ ਮਾਲਕ ਦਾ, ਪਰ ਆਪ ਵੀ ਆਪਾਂ ਨਹੀਂ ਉੱਤੇ ਚੜ੍ਹਦੇ। ਕੀ ਆ ਹੁਣ ਆਪਣੇ ਛੇਆਂ ਕਿੱਲਿਆਂ ਦੇ ਪਲਾਟ ਨੂੰ ਲੱਗ ਗਈ ਮਿੱਟੀ ਸਾਰੇ ਨੂੰ। ਹੁਣ ਪਾਣੀ ਲਾ ਕੇ ਤੇ ਵੇਹਨੇ ਫਿਰ ਗਰੋਥ ਤੁਹਾਨੂੰ ਦਿਖਾਵਾਂਗੇ। ਬਾਬਾ ਰਜਿੰਦਰ ਸਿੰਘ ਕਰਨ ਡਿਆ ਫੋਰਡ ਦੇ ਨਾਲ ਸਪਰੇਅ। ਆਹ ਵੇਖੋ ਫੋਰਡ ਦੀ ਫੋਰਡ ਛੱਤੀ ਸੌ ਨਾਲ ਇਹਨੇ ਮੋੜ ਕੇ ਕੀ ਦੱਸਦਾ ਏ। ਜ਼ਿਆਦਾ ਬਾਬਾ ਦੀ ਕਟਾਈ ਦਾ ਫੈਨ ਆ, ਬਸ ਹੋਰ ਕਿਹੜੀ ਚੀਜ਼, ਕਟਾਈ ਦਾ ਫੈਨ ਆ ਸਭ ਤੋਂ ਜ਼ਿਆਦਾ। ਜਿਹੜੀ ਕਟਾਈ ਹੁੰਦੀ ਆ, ਉਹ ਨਹੀਂ ਫੈਨ ਚੀਜ਼ ਦਾ ਜ਼ਿਆਦਾ ਓਏ ਹਾਏ ਓਏ ਹਾਏ ਓਏ। ਕਟਾਈ ਦਾ ਕਰਕੇ ਜ਼ਿਆਦਾ ਫੋਲਡ ਨੂੰ ਮੰਨਦਾ, ਬਾਕੀ ਪਤਾ ਨਹੀਂ ਹੁਣ ਕੀ ਦੱਸਦਾ ਹੀ ਅੱਜ, ਇਹ ਨਹੀਂ ਪਤਾ। ਬਾਕੀ ਜੁਗਾੜ ਜਿਹਾ ਆਪਣਾ ਫੇਰ ਟੁੱਟ ਗਿਆ। ਹੁਣ ਇਹਨੂੰ ਵੀਰ ਤੋਂ ਆਪਾਂ ਵੈਲਡ ਕਰਾ ਕੇ ਫੇਰ ਜਾ ਕੇ ਕੰਮ ਚਾਲੂ ਕਰਦੇ ਜਿਹੜਾ ਹੈਗਾ। ਇਹ ਚੈਨ ਲੈਂਦੀ ਆ, ਚੈਨ ਤੇ ਮੈਂ ਟਾਈਟ ਕਰਦੀ ਜਾਂ ਲੈਣੋਂ ਹਟ ਜਾ, ਲੈਣੋਂ ਨਹੀਂ ਹਟਦਾ। ਇਹ ਆਪਣਾ ਇੱਥੇ ਲੱਗ ਗਿਆ ਨਾ, ਨਹੀਂ ਇੱਥੇ ਹੋ ਗਿਆ, ਟੁੱਟਦਾ ਤਾਂ ਨਹੀਂ ਇਹ ਹੈਂ? ਚੱਲ ਇੱਥੇ ਵੀ ਲੇਅਰ ਭਰਦੀ ਅੰਦਰ ਬਾਹਰ ਵੀ।
ਇਹ ਰਹਿਣੀ ਨਹੀਂ, ਇਹ
ਨਹੀਂ ਲੈਂਦੀ।
ਰਹਿਣੀ ਨਹੀਂ ਇਹ।
ਕਿੱਦਾਂ ਮਾੜੀ ਆ।
ਇਹ ਪਤਲੀ ਆ।
ਕਰਮਜੀਤ ਭਾਜੀ ਡਿੱਗਰ ਤੋੜ ਲਿਆਏ ਆ।
ਉਹ ਨਹੀਂ ਯਾਰ, ਅੱਗੇ ਅਸੀਂ ਭੋਂਗੋਂ ਦੀ ਖੜਦੇ ਰਹੇ ਅਸੀਂ ਡੇਢ
ਇਹ ਹਿਸਾਬ ਲਾਉਂਦਾ ਜਦੋਂ ਸ਼ਾਮਾਂ ਪੈ ਗਈਆਂ, ਉਸ ਹਿਸਾਬ ਨਾਲ ਵੀ ਪਿੰਡ ਦਾ ਵੀ ਲਾਗਾ ਹੋ ਜੇ ਤੇ ਚੱਲ
ਅੱਗੇ ਸਾਡੇ ਉਹਦੀ ਜਾਂਦੇ ਰਹੇ, ਬੱਕ ਵਾਲੇ ਵੀ ਤੇ ਦੂਜੇ ਵੀ।
ਹਨਾ।
ਆਹੋ, ਸਿੱਧਾ ਸੁਲਤਾਨ।
ਇੱਧਰ ਇਹ ਜਦੋਂ ਦੂਰ ਚਲੇ ਗਏ ਨਾ ਪਰਲੇ ਬੰਨੇ, ਉਦੋਂ ਇਸ ਤਰ੍ਹਾਂ ਲਾਗੇ ਖਿੱਚ ਲਈ ਚੰਗਾ ਐ, ਤੇ ਫੇਰ ਜਿਉਂ ਜਿਉਂ ਲਾਗੇ ਆਈ ਜਾਊ ਐ ਟਰੈਕਟਰ ਰੱਖੀ ਚੰਗਾ।
ਗਾੜੀ ਪਤਾ ਕੀ ਆ, ਇਹ ਜੰਗਲ ਤੋਂ ਲੈ ਕੇ ਗਾੜੀ ਵੱਧ ਤੋਂ ਵੱਧ ਅੱਧਾ ਕੁ ਕਿੱਲਾ, ਮਤਲਬ ਵੀ ਦਸ ਕਿਲੋਮੀਟਰ ਹੋਣਾ ਵਾ, ਅੱਧਾ ਕਿਲੋਮੀਟਰ। ਗਾੜੀ ਡਬਲ ਰੋਡ ਹੋ ਜਾਣਾ ਨਾ ਫੇਰ ਲੋਧੀਵਾਲ।
ਲੱਗ ਜਾਂਦੀਆਂ ਨਹੀਂ ਹੁੰਦੀ। ਲੱਗ ਗਈ ਏ।
ਅੱਜ ਆਪਣਾ ਵੀਡੀਓ ਬਣਾਉਣ ਦਾ ਇਹੋ ਮਕਸਦ ਆ ਵੀ ਸਾਰੇ ਵੀਰ ਪੁੱਛਦੇ ਰਹਿੰਦੇ ਆ ਕਿ ਕਿੱਦਾਂ ਮੱਕੀ ਦੀ ਗਰੋਥ ਕਰਾਉਣੀ ਆਪਾਂ। ਵੀਡੀਓ ਤੇ ਬਣਾਈ ਦੀਆਂ ਵਾ ਚਾਰ ਚੁਫੇਰੇ ਹੀ। ਹੁਣ ਇੱਕ ਤਾਂ ਆਪਾਂ ਮੱਕੀ ਨੂੰ ਗੋਡੀ ਮਾਰਨ ਡਏ ਆ, ਗੋਡੀ ਮਾਰਨ ਤੋਂ ਬਾਅਦ ਇੱਕ ਨਾਲ ਆਪਾਂ ਸਪਰੇਅ ਕਰਨ ਡਏ ਆ ਵੀਹ ਵੀਹ ਦੀ, ਤੇ ਨਾਲ ਆਪਣੇ ਯਾਰਾ ਕੰਪਨੀ ਦੀ ਜਿੰਕ ਤੇ ਨਾਲ ਮੈਗਨੀਸ਼ੀਅਮ। ਇਹ ਚਾਰ ਚੀਜ਼ਾਂ ਰਲਾ ਕੇ ਜਿਨ੍ਹਾਂ ਵੀਰਾਂ ਦੀ ਮੱਕੀ ਗਰੋਥ ਨਹੀਂ ਕਰਨ ਡਈ ਉਹ ਗਰੋਥ ਕਰਾ ਲਓ। ਤੇ ਜੇ ਕਿਸੇ ਦੀ ਮੱਕੀ ਜਿਸ ਤਰ੍ਹਾਂ ਜ਼ਿਆਦਾ ਪਾਣੀ ਦੇ ਨਾਲ ਘੁੱਟ ਜਿਹੀ ਹੋ ਗਈ ਆ, ਜਿਸ ਤਰ੍ਹਾਂ ਘੁੱਟੀ ਗਈ ਆ, ਤੇ ਫੇਰ ਉਹਦਾ ਇਹੋ ਹੱਲ ਆ ਵੀ ਉਹਨੂੰ ਗੋਡੀ ਮਾਰ ਦਿਓ। ਗੋਡੀ ਮਾਰਨ ਨਾਲ ਜਿਹੜਾ ਉਤਲਾ ਸਿੱਕੜ ਜਿਹਾ ਸਾਰਾ ਟੁੱਟ ਜੂਗਾ ਤੇ ਮੱਕੀ ਦੀਆਂ ਜੜ੍ਹਾਂ ਜਿਹੜੀਆਂ ਵਾ ਉਹ ਥੋੜ੍ਹੀਆਂ ਗਰੋਥ ਕਰਨ ਲੱਗ ਪੈਣਗੀਆਂ। ਹੁਣ ਅਸੀਂ ਆਹ ਸਾਰੀ ਮੱਕੀ ਨੂੰ ਦੂਜਾ ਗੋਡੀ ਮਾਰਨ ਡਏ ਆ ਵੀ ਨਾਲ ਖਾਦ ਪਾਈ ਜਾਂਦੇ ਆ ਬੋਰਾ ਬੋਰਾ ਯੂਰੀਆ ਦਾ, ਤੇ ਨਾਲੇ ਹੀ ਆਪਾਂ ਗੋਡੀ ਮਾਰੀ ਜਾਂਦੇ, ਜਿੱਥੋਂ ਕਿਤੋਂ ਮੱਕੀ ਦਬੀ ਦੁਬੀ ਆ ਉਹ ਆਪਣੇ ਆਪ ਸਹੀ ਹੋ ਜੂਗੀ। ਤੇ ਨਾਲ ਖਾਦ ਰਲਾ ਕੇ ਵਿੱਚ ਪਾਈ ਜਾਈਦੀ ਆ। ਬਸ ਪੈ ਗਈ ਆ। ਦੋ ਵੀਰ ਆਪਣੇ ਸਵੇਰ ਦੇ ਨਾਲ ਖਾਦ ਰਲਾਈ ਜਾਂਦੇ ਆ ਤੇ ਨਾਲ ਹੀ ਆਡਾਂ ਤਿਆਰ ਕਰੀ ਜਾਂਦੇ। ਰਲਾਵਾਂਗੇ ਲਾਗੇ ਆ, ਖਿਲਾਰ ਲਈਏ ਜਿਹੜਾ। ਕਿੰਨੀ ਰਹਿ ਗਈ ਹੋਰ ਕਿ ਪੈ ਗਈ ਵਿੱਚ ਸਾਰੀ? ਚਲੋ ਵੇਖ ਕੇ ਰਲਾ ਲਾਂਗੇ, ਥੋੜੀਆਂ ਬਾਲੀਆਂ ਖੇਲਾਂ ਕੱਢ ਜਾਂਗੇ ਉਧਰੋਂ, ਜਿੰਨਾ ਨਿਕਲ ਜੂ ਥਾਂ ਖਿੱਚ ਲਾਂਗੇ। ਵਾਲੇ ਬੈੱਡ ਤੋਂ ਮੱਕੀ ਭੱਜਦੀ ਆ, ਉਹ ਖਰਾਬ ਕਿੱਦਾਂ ਹੁੰਦੀ ਆ? ਜਦੋਂ ਆਪਾਂ ਇਹਦੇ ਸਿਰੇ ਲਾ ਤੇ ਜਿਹੜੀ ਮੱਕੀ ਮਾੜੀ ਮੋਟੀ ਟੇਢੀ ਟੂਢੀ ਹੋਈ, ਉਹ ਆਪਣੇ ਆਪ ਸਿਰਿਆਂ ਦੇ ਨਾਲ ਇਹਨੇ ਆਪਣੇ ਆਪ ਖੜੀ ਕਰ ਦੇਣੀ ਆ। ਕੋਈ ਸੌ ਚੋਂ ਜਿਸ ਤਰ੍ਹਾਂ ਲਾ ਲਓ ਵੀ ਪੰਜ ਕੁ ਪਰਸੈਂਟ ਨੁਕਸਾਨ ਹੁੰਦਾ ਤੇ ਓਨਾ ਹੀ ਗੋਡੀ ਦਾ ਆਪਾਂ ਨੂੰ ਫਾਇਦਾ ਹੋ ਜਾਂਦਾ। ਇਸ ਕਰਕੇ ਜਿਹੜੀ ਟਾਂਡਾ ਭੱਜਦਾ ਵਾ, ਅਜੇ ਮੱਕੀ ਨਿੱਕੀ ਆ, ਉਹ ਵੀ ਤੁਰ ਪੈਣਾ ਵਾ। ਇਹੋ ਜਿਹੀ ਗੱਲ ਤੋਂ ਕੋਈ ਨਾ ਡਰੋ। ਜੇ ਕਿਸੇ ਤੋਂ ਸਾਧਨ ਹੈਗਾ ਤਾਂ ਮੇਰੇ ਵੀਰ ਜਿੱਦਾਂ ਕਲਰਾਠੀਆਂ ਪੈਲੀਆਂ ਜਾਂ ਜਿੰਨਾ 'ਚ ਉਪਜਾਊ ਸ਼ਕਤੀ ਘੱਟ ਆ, ਜੇ ਮਿੱਟੀ ਲੱਗਦੀ ਤੇ ਲਾ ਲਓ। ਬਸ ਇਹ ਆ ਹੁਣ ਤੁਹਾਡੇ ਸਾਹਮਣੇ ਆ, ਇੱਧਰ ਲੱਗ ਗਈ ਸਾਰੇ ਤੇ ਸਿਰਾ ਬੰਨ੍ਹ ਕੇ ਦਿਖਾ ਦੇਣਾ ਤੁਹਾਨੂੰ। ਤੇ ਆਟੋਮੈਟਿਕ ਐ ਸਾਰੀ ਮੱਕੀ ਜਿਹੜੀ ਆ ਖੜੀ ਹੋਈ ਜਾਂਦੀ ਮਗਰ। ਇੱਧਰਲੇ ਬੰਨੇ ਆ ਦੇਖੋ, ਮਗਰਲੇ ਬੰਨੇ ਮੱਕੀ ਸਿਰਾ ਸਾਰਾ ਸਹੀ ਕਰੀ ਜਾਂਦਾ। ਜਿਹੜੀ ਮੱਕੀ ਆਪਾਂ ਸੁੱਟੀ ਜਾਂਦੀ ਆ, ਉਹ ਮੱਕੀ ਸਾਰੀ ਆਵੇ ਸਿੱਧੀ ਖੜੀ ਹੋਈ ਜਾਂਦੀ। ਪਹਿਲਾਂ ਵੇਖਣ ਨੂੰ ਲੱਗਦੀ ਖਤਮ ਹੋ ਗਈ ਆ, ਪਰ ਹੁਣ ਵੇਖੋ ਤੁਹਾਡੇ ਸਾਹਮਣੇ ਸਾਰੀ ਮੱਕੀ ਜਿਹੜੀ ਸਿੱਧੀ ਖੜੀ ਹੋ ਜਾਂਦੀ ਆ। ਤੇ ਕੋਈ ਡਰਨ ਦੀ ਲੋੜ ਨਹੀਂ ਆ। ਸੌ ਚੋਂ ਜੇ ਪੰਜ ਪਰਸੈਂਟ ਨੁਕਸਾਨ ਹੁੰਦਾ ਵੀ ਆ ਤੇ ਉਹਨਾਂ ਦਾ ਆਪਾਂ ਨੂੰ ਗੋਡੀ ਨਾਲ ਫਾਇਦਾ ਵੀ ਹੋ ਜਾਂਦਾ। ਕੋਈ ਗੱਲ ਨਹੀਂ, ਖਿੱਚੀ ਜਾਓ ਕੰਮ ਨੂੰ, ਬਸ ਕੰਮ ਹੀ ਵਾਹਿਗੁਰੂ ਦਾ ਨਾਮ ਲੈ ਕੇ ਬਾਬੇ ਨਾਨਕ ਤੇ ਰੱਖ ਕੇ ਭਰੋਸਾ, ਕੰਮ ਕਰੀ ਜਾਓ। ਕੰਮ ਕਰਨਾ ਆਪਣਾ ਫਰਜ਼ ਆ, ਫਲ ਜਿਹੜਾ ਉਹਦਾ ਆਪਣਾ ਕਰਮ ਕਰਨਾ। ਇਸ ਕਰਕੇ ਆਪਦਾ ਕਰਮ ਕਰੋ, ਜੋ ਆਪਣੇ ਕਰਮਾਂ ਦਾ ਉਹ ਆਪਾਂ ਨੂੰ ਮਿਲ ਜਾਣਾ, ਜੋ ਨਹੀਂ ਹੋਇਆ ਉਹ ਜਿੰਨਾ ਮਰਜ਼ੀ ਜ਼ੋਰ ਲਾਈਏ ਉਹ ਨਹੀਂ ਆਪਾਂ ਨੂੰ ਮਿਲਣਾ। ਇਹੋ ਕੁਛ ਹੁੰਦਾ।